ਫਰੀਦਕੋਟ ਦੇ ਵਕੀਲ ਦਿਆਲ ਸਿੰਘ ਨੇ ਦੱਸਿਆ ਕਿ ਜਿਹੜੇ ਨਵੇਂ ਕਾਨੂੰਨ ਬਣੇ ਨੇ, ਉਹਨਾਂ ਦੇ ਵਿੱਚ ਕੁਝ ਨਵੀਆਂ ਧਾਰਾਵਾਂ ਜੋੜੀਆਂ ਗਈਆਂ ਨੇ, ਜਿਹੜੀਆਂ ਕਿ ਫੈਮਿਲੀ ਕੋਰਟ ਵਿੱਚ ਚੱਲ ਰਹੇ ਕੇਸਾਂ ਵਿੱਚ ਪੀੜਤ ਲੋਕਾਂ ਨੂੰ ਰਾਹਤ ਦੇਣਗੀਆਂ।
ਫਰੀਦਕੋਟ ਪ੍ਰੈਕਟਿਸ ਕਰਦਾ ਅੰਡਰ ਸ਼੍ਰੀ ਕੁਲਿੰਦਰ ਸਿੰਘ ਸੇਖੋਂ। ਦੇਖੋ, ਜਿਹੜਾ ਬੀ ਐਨ ਐਸ ਐਸ ਦੇ ਅ, ਪਿੱਛੇ ਜਿਹੜਾ ਸਰਕਾਰ ਦਾ ਮੋਟਿਵ ਹੈ, ਉਹ ਤਾਂ ਉਹਨਾਂ ਨੇ ਬਹੁਤ ਕਲੀਅਰ ਕਰਤਾ ਵੀ ਡੀਕੋਲੋਨਾਈਜ਼ ਕਰਨਾ ਚਾਹੁੰਦੇ ਆ ਲਾਅ ਨੂੰ, ਵੀ ਜਿਹੜੇ ਅ, ਅੰਗਰੇਜ਼ ਲਾਅ ਛੱਡ ਕੇ ਗਏ ਸੀਗੇ, ਉਹਦੇ ਤੋਂ ਆਪਾਂ ਅੱਗੇ ਵਧੀਏ ਤੇ ਚੇਂਜ ਕਰੀਏ। ਬੇਸਿਕਲੀ ਆਹ ਉਹ ਅਚੀਵ ਨਹੀਂ ਕਰ ਪਾਏ। ਉਹਨਾਂ ਨੇ ਕੀ ਕੀਤਾ ਵੀ ਨੋਮਨਕਲੇਚਰ ਚੇਂਜ ਕਰਕੇ, ਨਾਂ ਬਦਲ ਕੇ ਤੇ ਥੋੜ੍ਹੇ ਜਿਹੇ ਉੱਤੇ ਥੱਲੇ ਕਰਕੇ, ਕੁਝ ਵਧਾ ਕੇ, ਕੁਝ ਘਟਾ ਕੇ, ਆਪਾਂ ਖੜੇ ਉੱਥੇ ਹੀ ਹਾਂ। ਹੁਣ ਫੈਮਿਲੀ ਲਾਅ 'ਚ ਜਿਹੜਾ ਬੇਸਿਕ ਚੇਂਜ ਆਇਆ, ਉਹ ਇੱਕ ਗੱਲ ਆ ਹੈ ਵੀ ਪਹਿਲਾਂ ਨਾ ਜਦੋਂ ਨੋਟਿਸ ਜਾਂਦਾ ਹੁੰਦਾ ਸੀਗਾ ਕਿਸੇ ਵੀ ਮੈਟਰ 'ਚ, ਉਹ ਸਿਰਫ ਆਹ ਹੁੰਦਾ ਸੀ ਵੀ male member of the family receive ਕਰ ਸਕਦਾ। ਬਟ ਜਿਹੜਾ ਹੁਣ ਨਵਾਂ ਬੀ ਐਨ ਐਸ ਐਸ ਆਇਆ, ਉਹਦੇ 'ਚ ਫੀਮੇਲ ਮੈਂਬਰਸ ਵੀ ਰਿਸੀਵ ਕਰ ਸਕਦੇ ਆ। ਦੂਜੀ ਗੱਲ ਆਹ ਹੈ ਵੀ ਜਿਹੜਾ ਖਰਚੇ ਵਾਲਾ ਕੇਸ ਹੁੰਦਾ ਸੀ ਇੱਕ ਸੌ ਪੱਚੀ ਸੀ ਆਰ ਪੀ ਸੀ ਦਾ, ਉਹ ਹੁਣ ਬੀ ਐਨ ਐਸ ਐਸ ਇੱਦਾਂ ਚੇਂਜ ਹੋ ਗਿਆ ਵੀ ਪਹਿਲਾਂ ਉਹ ਸਿਰਫ ਉੱਥੇ ਇਨੀਸ਼ੀਏਟ ਹੋ ਸਕਦਾ ਸੀਗਾ ਜਿੱਥੇ ਮੁੰਡੇ ਦੀ ਰੈਜ਼ੀਡੈਂਸ ਸੀਗੀ, ਹਸਬੈਂਡ ਦੀ ਰੈਜ਼ੀਡੈਂਸ ਸੀਗੀ। ਹੁਣ ਇੱਦਾਂ ਚੇਂਜ ਹੋ ਗਿਆ ਵੀ ਜਿੱਥੇ ਵੂਮਨ ਦੀ ਰੈਜ਼ੀਡੈਂਸ ਹੈ, ਉੱਥੇ ਵੀ ਕਰ ਸਕਦੀ ਹੈ ਔਰ any place that's convenient. ਹਾਲੇ ਤੱਕ ਆਪਣੀ ਲਾਅ ਇੰਨੀ ਇਵੋਲਵ ਨਹੀਂ ਹੋਈ ਹੈ, ਦੋ ਸੁਪਰੀਮ ਕੋਰਟ ਨੇ ਬਹੁਤ ਵਾਰੀ ਆਹ ਕਹਿਤਾ ਹੈ ਵੀ ਜਿਹੜਾ ਵਨ ਮਤਲਬ ਜਿਹੜਾ ਖਰਚੇ ਵਾਲਾ ਕੇਸ ਹੈ ਜਾਂ ਫਿਰ ਜਿਹੜਾ ਡੀਵੀ ਐਕਟ ਹੈ ਜਾਂ ਈਵਨ ਰੇਪ ਕੇਸਿਸ ਹੈ, ਉਹ ਮਿਸਯੂਜ਼ ਕੀਤੇ ਜਾ ਰਹੇ ਟੂ ਸਚ ਐਨ ਐਕਸਟੈਂਟ ਵੀ ਜਿਹੜਾ ਮੁੰਡਾ ਇਹ- ਮਤਲਬ this was supposed to be a protection, but ਇਹਨੂੰ ਇੱਕ ਵੈਪਨ ਵਾਂਗੂ ਯੂਜ਼ ਕੀਤਾ ਜਾ ਰਿਹਾ ਹੈ ਅਗੇਂਸਟ ਬੰਦਿਆਂ ਦੇ ਖਿਲਾਫ, ਵੀ ਜੇ ਤੁਸੀਂ ਕੀ ਕਹਿੰਦੇ ਆ ਡਿਵੋਰਸ ਲੈਣਾ ਚਾਹੁੰਦੇ ਹੋ ਤਾਂ ਨਾਲ ਡੋਮੈਸਟਿਕ ਵਾਇਲੈਂਸ ਦਾ ਕੇਸ ਵੀ ਪਾ ਦਿਓ, ਇੱਕ ਸੌ ਪੱਚੀ ਦਾ ਵੀ ਪਾ ਦਿਓ, ਮਾਂ ਪਿਓ ਤੇ ਵੀ ਪਾ ਦਿਓ, ਵੀ ਪ੍ਰੈਸ਼ਰ ਬਣੇ, ਸੈਟਲ ਹੋਵੇ ਤੇ ਫਿਰ ਉਹਦੇ ਤੋਂ ਜਿੰਨਾ ਜ਼ਿਆਦਾ ਪੈਸਾ ਲੈ ਸਕੀਏ ਓਨਾ ਲੈ ਲਈਏ ਤੇ ਆਪਾਂ ਥੋੜ੍ਹੇ ਜਿਹੇ ਸਟੈਡੀ ਗਰਾਊਂਡ ਤੇ ਹੋ ਜਾਈਏ ਤੇ ਮੁੰਡੇ ਨੂੰ ਥੋੜ੍ਹਾ ਜਿਹਾ ਡਾਵਾਂਡੋਲ ਕਰ ਦਈਏ ਵੀ ਉਹ ਵੀਕਰ ਗਰਾਊਂਡ ਤੇ ਰਹੇ। ਮੈਂਟਲ ਹੈਲਥ ਤਾਂ ਬਹੁਤ ਇਫੈਕਟ ਹੁੰਦੀ ਹੈ। ਤੁਸੀਂ ਅਸੀਂ ਰੋਜ਼ ਫੈਮਿਲੀ ਕੋਰਟਸ ਦੇਖਦੇ ਹਾਂ ਵੀ ਦੋਵੇਂ ਪਾਰਟੀਆਂ ਦੀ ਇਫੈਕਟਡ ਹੁੰਦੀ ਹੈ, ਬਟ ਜ਼ਿਆਦਾ ਮੁੰਡੇ ਦੀ ਹੁੰਦੀ ਹੈ, ਕਿਉਂਕਿ ਮੁੰਡੇ ਦਾ ਪੂਰਾ ਟੱਬਰ ਟੱਬਰ ਨਾਲ ਘੜੀ ਘੜੀਸਿਆ ਜਾਂਦਾ। ਬੇਸਿਕਲੀ ਸਿਰਫ ਲਿਟੀਗੇਸ਼ਨ ਮੈਨ ਤੇ ਵੂਮਨ 'ਚ ਨਹੀਂ ਰਹਿ ਜਾਂਦੀ, ਫੈਮਿਲੀ ਲਿਟੀਗੇਸ਼ਨ ਬਣ ਜਾਂਦੀ, ਜਿਹਦੇ ਕਰਕੇ ਸਾਰੇ ਐਸਪੈਕਟਸ ਉਹਦੇ ਲਾਈਫ ਦੇ ਡਿਸਟਰਬ ਹੋ ਜਾਂਦੇ ਆ। ਤੇ ਮੈਂ ਐਵੇਂ ਕਹਾਂ, ਲਾਅ 'ਚ ਇੰਨਾ ਰੀਕੋਰਸ ਵੀ ਹੈ ਨਹੀਂਗਾ ਵੀ ਉਸ ਪਾਸੇ ਨੂੰ ਕੰਪਨਸੇਸ਼ਨ ਦਵਾਈ ਜਾਵੇ, ਮਤਲਬ ਮੁੰਡੇ ਨੂੰ ਕੰਪਨਸੇਸ਼ਨ ਦਵਾਈ ਜਾਵੇ ਜੇ ਕੁੜੀਆਂ ਦੇ ਝੂਠ ਫੜਿਆ ਜਾਂਦਾ ਹੈ ਜਾਂ ਫਿਰ ਜਿਹੜਾ ਐਲੀਗੇਸ਼ਨ ਲਾਇਆ ਉਹਦੇ ਤੇ ਮੁੰਡਾ ਤੇ ਉਹਦੀ ਫੈਮਿਲੀ ਇਨੋਸੈਂਟ ਪਾਏ ਜਾਂਦੇ ਆ। ਜਿਵੇਂ ਹੁਣ ਰੇਪ ਲਾਜ਼ 'ਚ ਇੱਦਾਂ ਹੈ ਵੀ ਜੇ ਕੁੜੀ ਜਿਹੜਾ ਰੇਪ ਵਿਕਟਮ ਹੈ ਉਹਦੀ ਮਤਲਬ ਰੇਪ ਜਿਹੜਾ ਅਕਿਊਜ਼ਡ ਹੈ ਉਹਦੀ ਕਨਵਿਕਸ਼ਨ ਹੋ ਜੇ ਤਾਂ ਵਿਕਟਮ ਨੂੰ ਕੰਪਨਸੇਸ਼ਨ ਵੀ ਦਿੱਤੀ ਜਾਂਦੀ ਹੈ ਟਾਈਮ ਆਫਟਰ ਟਾਈਮ। ਇਹੋ ਜਿਹਾ ਜੇ ਕੋਈ ਸਟੈਚੂਟ ਜਾਂ ਕੋਈ ਲਾਅ ਇਸ ਪਾਸੇ ਵੀ ਆ ਜਾਏ ਤਾਂ ਫਿਰ ਥੋੜਾ ਜਿਹਾ ਬੈਲੈਂਸ ਆਊਟ ਹੋ ਜਾਊਗਾ, ਕਿਉਂਕਿ ਕੋਈ ਪੈਨਲਟੀ ਹੋਊਗੀ ਫॉर ਰੋਂਗ ਕੇਸਿਸ। ਬੇਸਿਕਲੀ ਜਿਹੜਾ ਮੇਰਾ ਐਨਾਲਿਸਿਸ ਹੈ, ਜਿੰਨਾ ਮੈਂ ਆਪਦੇ ਥੋੜੇ ਜਿਹੇ ਸਾਲ ਪ੍ਰੈਕਟਿਸ ਦੇਖਿਆ ਹੈ, ਵੀ ਐਸਪੀਰੇਸ਼ਨਸ ਵੱਧ ਗਈਆਂ ਲੋਕਾਂ ਦੀਆਂ, ਕਿਉਂਕਿ ਦੁਨੀਆ ਇੰਨੀ ਖੁੱਲ੍ਹ ਗਈ ਹੈ, ਸੋਸ਼ਲ ਮੀਡੀਆ ਤੇ ਲੋਕ ਦੂਜਿਆਂ ਦੀ ਲਾਈਫ ਦੇਖਦੇ ਹੈ, ਇੱਕ ਆਈਡੀਅਲਿਸਟਿਕ ਲਾਈਫ ਬਣ ਜਾਂਦੀ ਹੈ। ਪਹਿਲਾਂ ਕੀ ਹੁੰਦਾ ਸੀ, ਐਡਜਸਟ ਕਰਦੇ ਸੀ, ਦੂਜਿਆਂ ਦੀ ਲਾਈਫ ਇੰਨੀ ਨਹੀਂ ਦਿਸਦੀ ਸੀ, ਸਾਰੇ ਆਪਦਾ ਕਹਿ ਲੈਂਦੇ ਵੀ ਸਾਡਾ ਕੰਮ ਚੱਲੀ ਜਾਂਦਾ, ਚਲਾ ਲੈਂਦੇ, ਅਣਬਣ ਵੀ ਹੋ ਜਾਂਦੀ ਸੀ, ਫਿਰ ਪੈਚਅਪ ਵੀ ਹੋ ਜਾਂਦਾ ਸੀ। ਹੁਣ ਇਹ ਹੈ ਵੀ ਸਾਰਿਆਂ ਨੂੰ ਲੱਗਦਾ that I deserve better, ਭਾਵੇਂ ਉਹ ਚੀਜ਼ ਸਹੀ ਹੈ ਕਿ ਗਲਤ ਹੈ, ਉਹ ਲੇਟਰ ਪੁਆਇੰਟ ਆਫ ਟਾਈਮ ਤੇ ਪਤਾ ਲੱਗਦਾ ਵੀ ਮੈਨੂੰ ਉਹ ਕਦੇ ਮਿਲੂਗਾ ਕਿ ਨਹੀਂ ਮਿਲੂਗਾ, ਬਟ ਸਾਰਿਆਂ ਨੂੰ ਲੱਗਦਾ ਵੀ ਆਹ ਜੋ ਮੇਰੇ ਨਾਲ ਹੋ ਰਿਹਾ ਇਸ ਤੋਂ ਆਈ ਡਿਜ਼ਰਵ ਬੈਟਰ, ਕਿਉਂਕਿ ਸੋਸ਼ਲ ਮੀਡੀਆ ਨੇ ਇੰਨੀ ਦੁਨੀਆ ਖੋਲ੍ਹਤੀ ਹੈ ਵੀ ਆਪਾਂ ਇੱਕ ਦੂਜੇ ਨਾਲ ਕੰਪੈਰੀਜ਼ਨ ਨਾਲ ਜਿਉ ਰਹੇ ਹਾਂ ਚੌਵੀ ਸੱਤ ਵੀ ਉਹਦਾ ਘਰ ਕਿਵੇਂ ਚੱਲਦਾ ਤੇ ਮੇਰਾ ਘਰ ਕਿਵੇਂ ਚੱਲਦਾ। ਬੇਸਿਕ ਸਾਰਿਆਂ ਨਾਲੋਂ ਵੱਡਾ ਰੀਜ਼ਨ ਆਹੀ ਹੈ। ਉੱਤੋਂ ਜੈਨੂਇਨ ਕੇਸ ਵੀ ਹੈਗੇ ਆ ਜਿੱਥੇ ਕੁੜੀਆਂ ਸਫਰ ਕਰਦੀਆਂ, there is no denying about that, but there is a considerable amount of cases ਜਿੱਥੇ ਨਜਾਇਜ਼ ਬਣੇ ਹੋਏ ਆ। It is just because ਥੋੜੀ ਜਿਹੀ ਅਣਬਣ ਇੰਨੀ ਵੱਡੀ ਹੋ ਗਈ ਹੈ ਵੀ ਹੁਣ ਫਰਸਟ ਆਪਸ਼ਨ ਆਹੀ ਹੁੰਦਾ ਵੀ ਡਿਵੋਰਸ ਕਰ ਲਓ। ਪਹਿਲਾਂ ਫਰਸਟ ਆਪਸ਼ਨ ਆ ਨਹੀਂ ਸੀ ਹੁੰਦਾ, ਹੁਣ ਆਹ ਫਰਸਟ ਆਪਸ਼ਨ ਬਣ ਗਿਆ।
ਸਰ, ਦੇਖਿਆ ਅਹ, ਜਿਹੜੇ ਜੈਂਟਸ ਜੈਂਟਸ ਵਾਸਤੇ ਕਿੱਦਾਂ ਦੇ ਕਾਨੂੰਨ ਜਿਹੜੇ ਬਣੇ ਆ? ਮੰਨ ਲਓ ਕਿ ਇੱਦਾਂ ਦੇ ਵਾਇਲੇਟ ਕਰਦੇ ਆ, ਮਿਸਿਜ ਵੱਲੋਂ ਕੋਈ ਗਲਤ ਰਵੱਈਆ ਕੀਤਾ ਜਾਂਦਾ, ਤਾਂ ਉਹ ਉਸ ਤੋਂ ਬਾਅਦ ਕਿੱਦਾਂ ਉਹਨਾਂ ਦੇ?
ਬੇਸਿਕਲੀ ਦੇਖੋ, ਲਾਅ ਤਾਂ ਥੋੜਾ ਜਿਹਾ ਵੂਮਨ ਨੂੰ ਫੇਵਰ ਕਰਦੇ because historically speaking ਆਪਣੀ ਪੇਟਰੀਆਰਕਲ ਸੁਸਾਇਟੀ ਹੈ, ਫੇਵਰਿੰਗ ਮੈਨ ਰਹੀ ਹੈ, ਤਾਂ ਲਾਅ ਥੋੜਾ ਜਿਹਾ ਲਿਬਰਲ ਪੁਆਇੰਟ ਆਫ View ਲੈਂਦੀ ਹੈ। ਤੇ ਸੁਪਰੀਮ ਕੋਰਟ ਨੇ ਵਾਰ-ਵਾਰ ਰੀਇਟਰੇਟ ਵੀ ਕੀਤਾ ਹੈ ਵੀ even in rape cases ਇੱਕ ਸੌ ਚੁਰਾਸੀ ਦੇ ਸਟੇਟਮੈਂਟ ਹੀ ਜਿਹੜੇ ਪੁਲਿਸ ਨੂੰ ਦਿੱਤੇ ਜਾਂਦੇ ਆ ਰੇਪ ਵਿਕਟਮ ਦੇ, ਉਹੀ ਗਰਾਊਂਡ ਇਨਫ ਹੈ ਟੂ ਮਤਲਬ ਟੂ have a conviction. ਭਾਵੇਂ ਡੀਐਨਏ ਰਿਪੋਰਟ ਨਾ ਮੈਚ ਕਰੇ, ਕੋਈ ਸੱਟਾਂ ਨਾ ਹੋਣ, ਕੋਈ ਆਈ ਵਿਟਨੈਸ ਨਾ ਹੋਵੇ, ਕੁੜੀ ਦਾ ਵਰਡ ਆਫ ਮਾਊਥ he, ਹੀਅਰਸੇ ਐਵੀਡੈਂਸ ਜਿਹਨੂੰ ਕਹਿ ਦਿੰਦੇ, ਜਿਹੜੇ ਦੂਜੇ ਨੂੰ ਦੱਸਿਆ ਤੇ ਉਹੀ ਰੀਕਨਫਰਮ ਹੋਈ ਜਾਵੇ ਤਾਂ ਉਹਦੇ ਬੇਸ ਤੇ ਵੀ ਕਨਵਿਕਸ਼ਨ ਹੋ ਸਕਦੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।